ਲੈ, ਤੁਹਾਨੂੰ ਪਤਾ ਨਹੀਂ ਸਾਨੂੰ ਪਟਕਾਰੀ ਭਰਨੀ ਆਉਂਦੀ ਆ।
ਮਾਤਾ ਕਹਿੰਦੀ ਸਦਾ ਹੋ ਗਈ।
ਏ ਬੱਟੇ ਨਹੀਂ ਮਾਰਨੇ ਤੈਨੂੰ। ਮੈਂ ਕਿਹਾ ਪਾਣੀ ਨਾ ਪਾਈ ਮੇਰੇ ਤੇ।
ਰੰਗ ਅਸੀਂ ਲੈ ਲਏ ਆ, ਹੁਣ ਆਪਾਂ ਹੋਲੀ ਮਨਾਵਾਂਗੇ। ਆ ਜਾਓ, ਪਿਚਕਾਰੀਆਂ ਲਿਓ, ਬਾਲਟੀ ਲਿਓ ਪਾਣੀ ਦੀ।
ਇੱਥੇ ਕਿ ਰੱਖ ਲਓ, ਇੱਥੇ ਕਿਉਂ ਕਿਤੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to back my new blog Sehajpreet Aman ਦੇ ਵਿੱਚ। Happy holi ਸਾਰੇ ਫਰੈਂਡਸ ਨੂੰ।
ਆਪੀ ਢੋਲ ਪਏ।
ਤੇ ਹੁਣ ਹੋਲੀ ਆਪਾਂ ਜਿਹੜੀ ਕਰ ਲਈ ਆ, ਤੇ ਸਾਡੇ ਬਲੌਗ ਨੂੰ ਫੁੱਲ ਦੇਖਿਓ ਸਾਰੇ ਜਾਣੇ। ਤੇ
ਉਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਲੱਗਿਆ ਜੀ ਹੋਲੀ ਮਨਾਉਣ। ਹੋਲੀ ਦਾ ਸਮਾਨ ਆ ਚੁੱਕਿਆ ਆ ਤੇ ਜਸਲੀਨ ਦਾ ਸੌਂਫ ਜਵੈਣ ਵੀ ਆ ਚੁੱਕੀ ਆ। ਮੰਮੀ, ਹੋਲੀ ਖੇਡਣੀ ਆ ਫੇ?
ਮੈਂ ਤਾਂ ਪਹਿਲਾਂ ਆ ਯੂਜ਼ ਕਰਨਾ।
ਠੀਕ ਆ। ਡੈਡੀ, ਖੇਡਣੀ ਆ ਹੋਲੀ ਹੁਣ?
ਮੈਂ ਮੂੰਹ ਨੂੰ ਲਾਣੇ ਆ।
ਹੈ
ਦਾਦੂ, ਤੁਹਾਡੇ ਵੀ ਲਾਉਣ ਲੱਗੀ ਆ।
ਦਾ ਸਾਰੇ ਖੇਡਣ ਦੇ ਆ। ਨਹੀਂ, ਅਸੀਂ ਰੰਗ ਨਾ ਭਰ ਦੇਣੇ ਸਾਰੇ, ਦੇਖੀ ਜਾਇਓ। ਬਲੌਗ ਨਾ ਇੱਦਾਂ ਹੀ ਬਣੇ ਰਹੋ। ਆ ਜਿਹੜਾ ਰਾਹਤ ਹੈ, ਇਹਦਾ ਜ਼ਿਆਦਾ ਭਰਨਾ ਸੀ। ਇੱਧਰ ਕਰ ਮੂੰਹ ਜਰਾ, ਇੱਧਰ ਨੂੰ ਲੈ ਕੇ ਆ। ਦੇਖੀ ਹੁਣ ਤੈਨੂੰ ਮੈਂ ਭਰਨਾ, ਦੇਖੀ ਮੈਂ ਹੁਣ ਲੱਗੀ ਆ ਸਟਾਰਟ ਹੁਣ।
ਮੈਂ ਤੁਹਾਨੂੰ ਭਰਨਾ।
ਕੈਂਚੀ ਕਿੱਥੇ ਆ?
ਮੈਂ ਹੁਣ ਗੋਲੀ ਖਾ ਲਈ, ਮੈਂ ਹੁਣ ਗੋਲੀ ਖਾ ਲਈ,
ਆ ਤੇਰੇ ਪੈਰਾਂ 'ਚ ਪਈ ਥੱਲੇ।
ਮੈਂ ਤਾਂ ਤੁਹਾਡੇ ਮੂੰਹ ਤੇ ਲਾਉਣਾ।
ਗੋਲੀ ਖਾ ਲਈ ਨਾ।
ਮੈਂ ਹੁਣ ਗੋਲੀ ਖਾ ਲਈ ਹੈ ਦਰਦਾਂ ਦੀ ਮਾਤਾ ਤੋਂ ਲੈ ਕੇ ਕਾਇਮ ਹੋ ਗਈ ਪੂਰੀ। ਹੁਣ ਮੈਂ ਹੋਲੀ ਖੇਡੂੰਗੀ।
ਰੁਕ ਜਾ, ਇਧਰੋਂ ਲਿਆਓ ਮੈਂ ਕੱਢਾਂ। ਇੱਕ ਆ
ਕਾਕੇ
ਨਹੀਂ, ਪਹਿਲਾਂ
ਅਲੱਗ-ਅਲੱਗ ਰੱਖਣੇ, ਇੱਕ ਮਿਕਸ ਨਹੀਂ ਕਰਨੇ। ਤੇ
ਅੱਜ ਹੋਲੀ ਹੈ ਦੋਸਤੋ।
ਅੱਜ ਹੋਲੀ ਆ ਜੀ, ਆਪਾਂ ਹੋਲੀ ਮਨਾਉਣ ਲੱਗੇ ਆ। ਅਰੇ ਹਿਲਾਵੀਂ ਨਾ ਹੈ, ਕੁਛ ਨਾ ਕਰ ਤੂੰ।
ਮੰਮਾ, ਮੇਰੇ ਵੀ ਪਾ ਦੋ।
ਲੈ ਲੈ, ਪਜਾਮੀ ਪਾ ਦੀ ਪਾਣੀ ਪੁੱਤ। ਨਹੀਂ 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 ਨਹੀਂ,
ਵਾਓ, ਕਿੰਨਾ ਸੋਹਣਾ। ਪਾਪਾ, ਇੱਕ ਹੋਰ ਰੰਗ ਲਿਆਂਦੇ ਦਾ।
ਇਹ ਗਿੱਲੀ ਸੀਗੀ। ਓਹੋ, ਗਿੱਲੀ ਪੈ ਗਈ।
ਗੁਰੂ ਹੋਲੀ ਹੈ।
ਚਲੋ ਚਲੋ। ਕੀ ਹੋਇਆ ਜੀ? ਹਾਂ,
ਲਓ ਜੀ, ਹੋਲੀ ਦੇ ਰੰਗ ਕਰ ਲਏ ਅਸੀਂ ਤਿਆਰ, ਹੁਣ ਖੇਡਣ ਲੱਗੇ ਆ ਹੋਲੀ। ਹੋਲੀ ਹੈ ਜੀ, ਹੋਲੀ ਹੈ, ਹੋਲੀ ਕਰ ਰੰਗ ਭਈ ਰੰਗ ਵਰ, ਹੋਲੀ ਕਰ ਰੰਗ ਬਰਸਾ, ਹੋਲੀ ਹੈ ਹੋਲੀ ਕੇ ਬਰਸੇ, ਹੋਲੀ ਕਰ ਰੰਗ ਬਰਸੇ, ਹਰੇ ਹਰੇ ਹੋਲੀ ਹੋਲੀ।
ਅਸੀਂ ਲੱਗੇ ਆ ਜੀ ਮੈਚਿੰਗ ਕੱਪੜੇ ਪਾਉਣ, ਵਾਈਟ ਵਾਈਟ ਲੱਗੇ ਪਾਉਣਾ ਹੀ ਸਾਰੇ ਜਣੇ। ਤੂੰ ਜਿਹੜੀ ਮੇਰਾ ਜੰਪਰ ਹੀ ਗਵਾਚ ਗਿਆ ਆ। ਇਹ ਨਾ ਆਂਦਾ ਬਾਹਰ ਮੰਮੀ, ਇਹਨੂੰ ਜੰਪਰ ਦੇਖਿਆ ਹੀ ਨਾ ਆਂਦਾ ਬਾਹਰ ਪਿਆ ਸੀ।
ਕੱਪੜੇ ਕਿਹੜੇ ਚੱਕੇ
ਕੋਈ ਨਹੀਂ, ਪਜਾਮੀਆਂ ਹੀ ਪਾਈ ਰੱਖੋ।
ਅੰਮਾ,
ਚਲੋ ਹੁਣ ਆਪਾਂ ਮਨਾਉਣੇ ਆ ਜੀ ਹੋਲੀ।
ਅਰੇ same to same.
Same to same. ਆਹੋ, ਚਲੋ ਬਾਹਰ ਰੰਗ ਪਾ ਲਿਆ, ਪਿਚਕਾਰੀਆਂ।
ਰੰਗ ਉੱਥੇ ਪਏ ਆ,
ਪਚਕਾਰੀਆਂ
ਰੰਗ ਅਸੀਂ ਲੈ ਲਏ ਆ, ਹੁਣ ਆਪਾਂ ਹੋਲੀ ਮਨਾਵਾਂਗੇ।
ਵੀ ਲਾਈਆਂ।
ਆ ਜਾਓ, ਪਿਚਕਾਰੀਆਂ ਲਿਓ, ਬਾਲਟੀ ਲਿਓ ਪਾਣੀ ਦੀ।
ਇੱਥੇ ਕਿ ਰੱਖ ਲਓ, ਇੱਥੇ ਕਿਉਂ ਕਿਤੇ।
ਦੀ ਹੋਲੀ ਦੇ ਰੰਗ। ਉਹ ਪਿਚਕਾਰੀਆਂ ਭਰ ਲਿਆਓ, ਬਾਲਟੀਆਂ ਪਾਣੀ ਦੇ ਭਰ ਲਿਆਓ।
ਤੇਰੇ ਕਿਤੇ?
ਆਹ ਵੇਖੋ, ਮੈਨੂੰ ਇਹਨਾਂ ਨੇ ਕਿੱਦਾਂ ਭਰ ਦਿੱਤਾ ਨਿਆਣਿਆਂ ਨੇ। ਮੈਂ ਹੁਣ ਇਹਨਾਂ ਨੂੰ ਭਰਨਾ, ਦੇਖੀ ਜਾਇਓ ਕੀ ਕਰਦੀ ਹੁਣ ਮੈਂ।
ਹੁਣ ਤੁਹਾਨੂੰ ਕੀ ਕਹਿੰਦੇ ਆ?
ਹੋਏ ਪਾਣੀ ਚ ਕਲਰ ਕਿੱਦਾਂ ਭਰਤਾ ਇਹਨਾਂ ਨੇ ਸਾਰੇ ਚ। ਹੋਲੀ ਦੇ ਲੋ ਖੇਡਦੇ, ਸਾਰੇ ਰੰਗ ਚ ਕਲਰ ਭਰ ਦਿੱਤਾ। ਆਰੇ ਕਰਦੀ ਏ ਹੋਲੀ ਹੈ। ਮਾਤਾ ਨੂੰ ਭਰ ਦਈਏ, ਮਾਤਾ ਨੂੰ ਭਰ ਦੋ ਨਾ। ਤੁਹਾਡੀ ਹੋਲੀ ਮੈਂ ਬਣਾ ਦੂੰ, ਨਹੀਂ ਤਾਂ।
ਹੋਲੀ ਗਰੇ ਰੰਗ ਬਰਸੇ, ਹੋਲੀ ਹੋਲੀ ਕੇ ਰੰਗ ਬਰਸੇ, ਹੋਲੀ ਕੇ ਰੰਗ ਬਰਸੇ, ਹੋਲੀ ਕੇ ਰੰਗ ਬਰਸੇ ਰੇ ਰੇ, ਹੋਲੀ ਕੇ ਹੋਲੀ ਕੇ ਹੋਲੀ ਕੇ ਰੇ ਹੋਲੀ ਹੋਲੀ ਰੇ ਹੋਲੀ ਰੇ ਹੋਲੀ। ਤੈਨੂੰ ਮੈਂ ਕਿਹਾ ਪਾਣੀ ਨਾ ਪਾਈ ਮੇਰੇ ਤੇ।
ਡੈਡੀ ਦੇ ਮਾਰੋ, ਡੈਡੀ।
ਰੁਕ ਜਾ, ਤੇਰੇ ਸ਼ਰਟ ਤੇ ਪਾਣੀ। ਹੌਲੀ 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 ਹੋਲੀ ਹੋਲੀ। ਆ ਕੁੜੀ ਤੇਰਾ, ਕੁੜੀ ਕੁੜੀ ਰੋ ਪਈ ਅੰਦਰ, ਕੁੜੀ ਰੋ ਪਈ, ਕੁੜੀ ਕੁੜੀ ਰੋ ਪਈ ਅੰਦਰ।
ਅੱਗੇ ਮੇਰੇ ਸੁੱਟੀ ਜਾਂਦਾ ਏ, ਮੇਰੇ ਸੁੱਟੀ ਜਾਂਦਾ ਪਾਣੀ।
ਚੱਲ ਹੋਲੀ ਖੇਲ ਤੂੰ।
ਉਹ ਦਾਦੂ ਨੂੰ ਭੇਵਾ, ਦਾਦੂ ਨੂੰ। ਉਹ ਨਾ ਦਾਦੂ ਨੂੰ, ਉਹ ਦਾਦੂ ਨੂੰ ਭੇਵਾ, ਦਾਦੂ ਨੂੰ,
ਰੁਕੇ ਰਾ ਮਾਂ, ਤੂੰ ਵੀ ਲਗਾ ਰੰਗ, ਰੰਗ ਤਾਂ ਲਗਾ ਲਓ ਆ ਕੇ।
ਦਾਦੂ ਨੂੰ ਭੇਵਾ, ਦਾਦੂ ਨੂੰ।
ਮੈਂ ਕਹਿੰਦਾ ਨਾ ਪਾਣੀ ਪਾ, ਅਗਲੀ ਕੁੜੀ ਦੇਖ ਲਾ।
ਰਾਹਤ ਰਾਹਤ ਰਾਹਤ।
ਇੱਥੇ ਇੱਥੇ ਲਾ ਲਾ ਕੇ, ਇੱਥੇ ਲਾਓ। ਹੋਲੀ ਹੈ ਹੋਲੀ ਹੈ ਰੇ ਹੋਲੀ ਹੈ ਰੇ ਹੋਲੀ ਹੈ ਹੋਲੀ ਹੈ।
ਅੱਛਾ ਕੀ
ਉਹ ਮੈਨੂੰ ਹੀ ਭੇਜ ਜਾਂਦਾ ਕੱਲੀ ਨੂੰ, ਆ ਕੱਲੀ ਨੂੰ ਉੱਟੀ ਪਈ।
ਚੱਲ ਬਸ ਕਰੋ।
ਤੇਰਾ ਤਾਂ ਆਏ ਹੋਇਆ।
ਇਹ ਡੂੰਗੀਆਂ ਨਾ ਕੱਢ ਪੋਲੀਆਂ। ਇਹ ਆ ਮੇਰੇ ਤੇ ਹੀ ਪਾਈ ਜਾਂਦਾ ਕੱਲੀ ਦੇ। ਮੈਨੂੰ ਕੱਲੀ ਨੂੰ। ਬਾਹਰ ਆ, ਬਾਹਰ, ਬਾਹਰ ਆ, ਬਾਹਰ, ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ, ਇੱਥੇ ਆ। ਆ ਜਾ, ਆ ਜਾ, ਆ।
ਉਹ ਤਾਂ ਨਾ ਡਰ ਲੱਗਦਾ ਉਹਨੂੰ।
ਉਹ ਪੈਣ ਹੀ ਨਹੀਂ ਦਿੱਤਾ, ਉਹ ਪੈ ਗਿਆ।
ਇਹ ਬੱਟੇ ਨਹੀਂ ਮਾਰਨੇ।
ਸਹਿ ਹਾਲ ਦੇਖਿਆ, ਸਹਿ ਸਹਿ ਡੂੰਘਾ ਮਾਰ ਚੱਲੀ ਪਾਣੀ ਦਾ। ਲੈ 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 ਲੈ।
ਮੇਰੇ ਮੂੰਹ 'ਚ
ਆ ਭਰਨ ਨਹੀਂ ਦਿੰਦਾ ਮੈਨੂੰ, ਇਹਨੂੰ ਭਰਨੀ ਆਉਂਦੀ ਹੈ, ਇਹਨੂੰ ਮੈਨੂੰ ਭਰਨੀ ਨਹੀਂ ਆਉਂਦੀ।
ਬਲੂਨ ਮਾਰਦੇ ਆ, ਬਲੂਨ ਮਾਰਦੇ ਆ।
ਓਏ ਇਹਨੂੰ ਭਰਨੀ ਆਉਂਦੀ, ਮੈਨੂੰ ਭਰਨੀ ਨਹੀਂ ਆਉਂਦੀ। ਕਿਉਂ ਹਾਲ ਸਾਨੂੰ ਜਿਹੜਾ ਕੀਤਾ ਤੂੰ?
ਮੈਂ ਨਹੀਂ ਕੀਤਾ।
ਹਾਂ ਦੇਖ ਆਪਣਾ ਕਹਿੰਦੀ ਦਾਦੀ ਹੈ।
ਆ ਮੈਂ ਹੀ ਲਾਏ ਸੀ ਰੰਗ।
ਫੇਰ ਆ ਕਿਹਨੇ ਲਾਇਆ? ਆਹ ਕਿਹਨੇ ਲਾਏ ਇਹ? ਮੈਨੂੰ ਗੰਦੀ ਕਰਕੇ ਮੈਨੂੰ ਕਹਿੰਦੀ ਹੁਣ ਮੈਨੂੰ ਕਾਹਦੇ ਗੰਦੀ ਆਹ ਤੂੰ ਬੱਸ ਕਰ, ਤੂੰ ਮੈਨੂੰ ਭਰੀ ਜਾਂਦਾ।
ਰਾਤ ਬਸ ਕਰ ਹੁਣ, ਰਾਤ ਬਸ ਕਰ
ਇਹ ਮੈਨੂੰ ਹੀ ਭਰੀ ਜਾਂਦਾ।
ਨਹੀਂ
ਉਹ ਹਟ ਜਾ ਹੁਣ, ਹਟ ਜਾ।
ਮੈਂ ਤੁਹਾਨੂੰ ਪਤਾ ਨਹੀਂ ਸਾਨੂੰ ਪਟਕਾਰੀ ਭਰਨੀ ਆਉਂਦੀ ਆ।
ਹਾਂ, ਸਦਾਈ ਹੋ ਗਿਆ ਕਰੇ।
ਮਾਤਾ ਕਹਿੰਦੀ ਸਦਾ ਹੋ ਗਿਆ ਇਹਨਾਂ ਨੂੰ।
ਦਾਦੀ ਤੁਹਾਡੇ ਮਾਰਦੇ ਆ। ਅੱਛਾ,
ਬਸ ਹੁਣ ਮੈਂ ਨਹੀਂ ਖੇਡਣਾ, ਹੁਣ ਮੈਂ ਚੱਲੀ ਆ। ਬਸ ਹੁਣ ਮੈਂ ਖੇਡ ਹਟੀ।
ਹਜੇ ਨਹੀਂ, ਬਾਕੀ ਆ।
ਰਾਤ ਹਟ ਜਾ ਹੁਣ।
ਆਹ ਰੇ ਕਾਤੇ ਚੂਚਣੇ ਜੇ ਮਾਤਾ।
ਹਾਏ ਹਾਏ,
ਇਹ ਹਾਂ ਮੇਰੀ ਕੁੜੀ ਤੇ ਪਾਤਾ। ਆਹ ਰੇ ਕਿੱਦਾਂ ਲਿਬੜੇ ਆ, ਪਰ ਇਹਨਾਂ ਦੇ ਅਸੀਂ ਪਾਣੀ ਨਹੀਂ ਪਾਇਆ।
ਕੰਨ ਕੁੰਨ ਚ ਨਾ ਪੈ ਰਿਹਾ ਕੁੜੀ ਦੇ।
ਨਹੀਂ।
ਔਰ ਇਹ ਸੂਟ ਜਿਹੜਾ ਜਿੰਨਾ ਰੰਗ ਖੇਡਦੀ ਸੀਗੀ ਹੋਲੀ, ਉਹ ਹੁਣ ਸਿੱਟਤਾ ਵਿੱਚ ਇਹਦੇ ਤੇ ਇਹਦੇ ਮੂੰਹ ਤੋਂ ਰੰਗ ਖਰਾਬ ਹੋ ਗਿਆ ਸਾਰਾ ਹੀ।
ਉਹ ਮੈਂ ਬਾਬਾ
ਹੁਣ ਤਾਂ ਰੰਗ ਉਤਰਨਾ,
ਹਾਂ ਹੁਣ ਲੱਥੂਗਾ ਨਾ ਇਹ ਤੋਂ।
ਨਹੀਂ ਨਹੀਂ, ਲੱਥਿਆ ਹੀ ਨਹੀਂ।
ਹੁਣ ਨਹੀਂ ਲੱਥਣਾ,
ਓਏ ਮੇਰਾ ਸੂਟ, ਮੇਰਾ ਨਵਾਂ
ਬਾਪਾ, ਮੇਰੇ ਵੀ ਲੱਗ ਗਿਆ। ਪਾਪਾ,
ਸੂਟ ਸੁੱਕਣਾ।
ਹੀ ਸੂਟ।
ਮੇਰੇ ਵੀ ਲੱਗ
ਹਾਂ ਇਹ ਕਹਿੰਦੇ ਸੀ ਮੈਨੂੰ ਉੱਤਰ ਜਾਣਾ, ਇਹਨਾਂ ਨੇ ਮੈਨੂੰ ਕਿਹਾ ਸੀ।
ਮੇਰੇ ਵੀ ਲੱਗ ਗਿਆ ਬਾਪਾ, ਹੁਣ ਤਾਂ ਨਹੀਂ।
ਆਹ ਇਹਨਾਂ ਨੇ ਵੀ ਕੱਪੜੇ ਖਰਾਬ ਕਰ। ਉਹ ਕਹਿੰਦੀ ਮੇਰੇ ਮੂੰਹ ਤੇ ਰੰਗ
ਲੱਥ ਗਿਆ, ਲੱਥ ਗਿਆ ਤੇਰੇ ਮੂੰਹ ਤੋਂ।
ਮੂੰਹ ਦਾ
ਸਾਡਾ ਤਾਂ
ਕਹਿੰਦੀ ਮੇਰੇ ਮੂੰਹ ਤੋਂ ਰੰਗ ਉੱਤਰ ਜੂ ਹੁਣ।
ਆ ਲੈ
ਉੱਤਰ ਜਾਣਾ ਪੁੱਤ, ਉੱਤਰ ਜਾਣਾ।
ਮੈਨੂੰ ਆਪਣੇ ਮੇਰੇ ਆਹ ਦੇਖਿਓ, ਆਹ ਦੇਖਿਓ ਨਾ, ਟੱਬ ਪੂਰਾ ਖਰਾਬ ਕੀਤਾ ਪਾਣੀ ਦਾ।
ਸਾਬਣ ਨਾਲ ਆ ਤੱਕ ਉਹਦਾ ਸੁੱਕਾ ਹੀ ਧੋ ਪੁੱਤ।
ਆਹ
ਆ ਸਾਰੇ ਰੰਗ ਰੁੰਗ ਨਹੀਂ ਇੱਦੇ ਖਰਾਬ ਹੋਏ, ਟੱਬ ਸਾਰੇ ਪਾਣੀ ਦੇ ਭਰਤਾ।
ਹਾਏ
ਆ ਥੱਲੇ ਸਿੱਟਿਆ ਰੰਗ। ਆ ਰਾਹਤ ਆ,
ਹੁਣ ਆਹ ਕੱਪੜੇ ਧੋਂਦੇ ਆ, ਮਾੜੀ ਮੰਮੀ ਤੋਂ ਬਚਦਾ। ਤੇਰੀ ਮੰਮੀ ਦਾ ਕਟਾਪਾ ਲਾਤੇ ਆ ਤੇਰਾ ਰਾਹਤ। ਓਏ ਫੜਾ, ਮੈਂ ਧੋ ਦਵਾਂ ਆਪੇ ਹੀ।
ਆਹ ਦੇਖੋ ਕਰਦੀ ਪਈ ਆ।
ਮੈਂ ਆਪੇ ਹੀ ਧੋ ਲੈਣੇ, ਫੜਾ ਦੋ ਇੱਧਰ।
ਮੈਨੂੰ ਉਹਦੇ ਤੁਹਾਡੇ ਮੈਨੂੰ ਉਹਦੇ ਮੈਂ ਉਹ
ਮੈਂ ਆਪ ਮੰਮੀ ਵੀ ਦਿਖਾ ਦੋ, ਮੰਮੀ ਵੀ ਲਵੇੜਤੀ, ਡੈਡੀ ਵੀ ਲਵੇੜ ਤੇ ਡੈਡੀ ਦੇ ਉੱਪਰ ਪਾਣੀ ਪਾਤਾ ਇਹਨਾਂ ਨੇ।
ਆਹ ਬਾਪੂ ਵੀ ਪੂਰਾ ਲਿਬੜ ਗਿਆ ਤੇ ਆਪਣੀ ਸਾਸੂ ਮਾਂ ਨੂੰ ਵੀ ਲਵੇੜਤਾ ਨੇ ਅੱਜ।
ਔਰ ਉਹ ਪਲੇਟਾਂ ਦੇਖਿਆ ਕਿਤੇ ਸੁੱਟੀਆਂ ਇਹਨਾਂ ਨੇ।
ਪਲੇਟਾਂ ਚੱਕੋ ਜਾ ਕੇ, ਚੱਕ ਕੇ ਜਾ ਕੇ ਕਲੀਅਰ ਕਰੋ ਖਿਲਾਰਾ। ਹੋਲੀ ਖੇਡ ਲਈ ਆਪਾਂ ਹੁਣ ਜੀ, ਤੇ ਬਹੁਤ ਵਧੀਆ ਲੱਗਿਆ ਸਾਨੂੰ ਹੋਲੀ ਖੇਡ ਕੇ ਅੱਜ।
ਤੁਹਾਡਾ ਓਏ ਆਹ ਦੇਖੀ ਕੀਤਾ ਇਹਨਾਂ ਨੇ। ਆਹ ਪਚਕਾਰੀਆਂ ਮੁਫਤ ਨਹੀਂ ਆਈਆਂ ਸੀ, ਪੈਸੇ ਦੀਆਂ ਆਈਆਂ ਸੀ, ਚੱਕ ਕੇ ਮਾਰੀਆਂ ਤੁਸੀਂ।
ਚੱਕ ਕੇ ਸਿੱਟਤੀਆਂ ਪਿਚਕਾਰੀਆਂ ਪਚਕੂਰੀਆਂ ਸਭ
ਇਹ ਦੁਕਾਨਾਂ ਵਾਲਿਆਂ ਨੂੰ ਵਾਪਸ ਕਰਿਓ ਹੁਣ।
ਕਹੋ ਪੈਸੇ ਦੇ ਦਿਓ ਸਾਨੂੰ ਵਾਪਸ।
ਕਿਆ ਲੋ ਆਪਾਂ ਖੇਲ ਲਈ ਹੋਲੀ ਹੁਣ ਤਾਂ।
ਕਹਿ ਹੁਣ ਇਹ ਖੇਡ ਲਈ, ਕਹਿ ਬਿਲਕੁਲ ਇਹ ਸਾਫ਼ ਆ, ਕੁਛ ਨਹੀਂ ਹੋਇਆ ਇਹਨਾਂ ਨੂੰ, ਵਾਪਸ ਕਰਿਓ।
ਮੇਰੀ ਪਿਚਕਾਰੀ, ਮੈਂ ਤਾਂ ਨਹਾਉਣ ਲੱਗੀ।
ਪਚਕਾਰੀ ਨਾਲ।
ਨਾਲ ਨਾਲ ਆ ਫਿਰ ਹੁਣ ਖੇਲਣੀ ਨਹੀਂ ਬਸ, ਹੁਣ ਬਸ ਕੀਤੀ, ਹੁਣ ਵਾਰ ਵਾਰ ਨਾ ਖੇਡੀ ਜਾਏ ਫਿਰ ਮੁੜ ਕੇ।
ਬਸ ਹੁਣ ਪੁੱਤ, ਹੁਣ ਬਿਮਾਰ ਨਾ ਹੋ ਜਿਓ, ਕੱਲ ਨੂੰ ਸਕੂਲੇ ਵੀ ਜਾਣਾ ਆ।
ਹਾਂਜੀ, Happy holi ਆ। ਪਿੰਡ ਦੇ ਮੁੰਡਿਆਂ ਨੇ ਆਉਣਾ ਆ ਤੇ ਰੰਗ ਰੁੰਗ ਸਿੱਟਣਾ ਆ ਉੱਪਰ, ਤੇ ਇਸ ਕਰਕੇ ਮੈਂ ਕੱਪੜੇ ਚੇਂਜ ਨਹੀਂ ਕੀਤੇ ਹੈਗੇ, ਇਹਨਾਂ ਨੇ ਕਰ ਲਏ ਆ ਚੇਂਜ।
ਆਉਣਾ ਤੇ ਪਿੰਡ ਦੇ ਮੁੰਡੇ ਨੇ ਖੇਲਣੀ, ਪਿੰਡ ਦੇ ਮੁੰਡਿਆਂ ਨੇ।
ਆਹੋ ਖੇਲਦੇ ਹੋਣੇ, ਆਉਂਦੇ ਹੋਣੇ ਕਿਤੇ ਨਾ ਕਿਤੇ।
ਹਾਂ, ਫਿਰ ਤੁਹਾਨੂੰ ਤਾਂ ਨੇ।
ਤੇ ਆਪਾਂ ਫਸਟ ਟਾਈਮ ਹੋਲੀ ਮਨਾਈ ਆ ਜੀ ਅੱਜ।
ਹਾਂ, ਪਹਿਲੀ ਵਾਰੀ ਮਨਾਈ ਮੈਂ ਵੀ, ਪਹਿਲੀ ਵਾਰੀ ਨਾ ਮੈਂ ਕੁਆਰੀ ਹੁੰਦੀ ਨੇ ਕਦੀ ਮਨਾਈ, ਨਾ ਮੈਂ ਵਿਆਹੀ ਹੁੰਦੀ ਨੇ।
ਪਰਮਾਤਮਾ ਸਭ ਲਈ ਖੁਸ਼ੀਆਂ ਭਰੀ ਦਿਨ ਤਿਉਹਾਰ ਲੈ ਕੇ ਆਉਣ ਸਾਰੇ ਹੀ, ਜਿੰਨੇ ਵੀ ਆਉਂਦੇ ਆ ਹੋਲੀ, ਦੀਵਾਲੀ, ਦੁਸਹਿਰਾ, ਤੇ ਸਾਰੇ ਜਾਣੇ ਆ।
ਪਹਿਲੀ ਵਾਰੀ ਹੋਲੀ ਮਨਾਈ, ਪਹਿਲੀ ਵਾਰੀ। ਵੈਸੇ ਅਸੀਂ ਸੰਗਰੂਰ ਚ ਮਨਾਉਣੀ ਸੀ।
ਅਸੀਂ ਸੰਗਰੂਰ ਜਾਣਾ ਹੈ ਗੁਰਜਸ ਬਾਈ ਹੁਣਾਂ ਤੋਂ, ਤੇ ਸਾਡੇ ਤੋਂ ਜਾ ਨਹੀਂ ਹੋਇਆ, ਤੇ
ਇਹ ਸੁੱਤੇ ਹੀ ਨਹੀਂ ਉੱਠੇ ਹੋ, ਨੀਂਦਾਂ ਚੜੀਆਂ ਸੀ।
ਤੁਸੀਂ ਵੀ ਬਾਈ ਹੁਣੇ ਆਉਣਾ ਫਿਰ ਦੁਬਾਰਾ, ਤੇ ਉਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਉਹਨਾਂ ਨੂੰ ਵੀ ਮਤਲਬ ਕਿ ਹੋਲੀ ਖੇਡਣ ਆਪਾਂ ਜਾਣਾ ਸੀ ਉਹਨਾਂ ਦੇ ਸ਼ਹਿਰ ਦੇ ਵਿੱਚ, ਸਾਡੇ ਤੋਂ ਜਾ ਨਹੀਂ ਹੋਇਆ, ਤੇ
ਹਾਂਜੀ, ਉਹਨਾਂ ਨੇ ਹੁਣ ਉਦਾਂ ਆਉਣਾ ਆ, ਫਿਰ ਆਪਾਂ ਘੁੰਮਣ ਫਿਰਨ ਜਾਵਾਂਗੇ ਉਹਨਾਂ ਨਾਲ ਫੇਰ।
ਫਿਰ ਆਪਾਂ ਜਾਵਾਂਗੇ ਕਿਤੇ। ਤੇ ਵੈਸੇ ਉਹਨਾਂ ਨਾਲ ਹੀ ਜਾ ਕੇ ਆਪਾਂ ਅੱਜ ਹੋਲੀ ਖੇਡਣੀ ਸੀ ਉੱਥੇ ਸੰਗਰੂਰ ਦੇ ਵਿੱਚ, ਤੇ ਉਹਨਾਂ।
ਕੱਲ ਨੂੰ ਆ ਜਾਣਾ ਸ਼ਾਇਦ ਉਹਨਾਂ ਨੇ।